ਕਿ ਸਿੱਖਾਂ ਦੇ ਨਾਲ ਜਿਹੜਾ ਵਿਤਕਰਾ ਉਦੋਂ ਕੀਤਾ ਜਾਂਦਾ ਸੀ, ਸੰਤ ਜਰਨੈਲ ਸਿੰਘ ਉਹਨਾਂ ਨੇ ਉਸੇ ਹੀ ਵਿਤਕਰੇ ਨੂੰ ਜਿਹੜਾ ਉਜਾਗਰ ਕੀਤਾ ਹੈਗਾ। ਭਾਵੇਂ ਕਿ ਆਪਾਂ ਕਹਿ ਲਈਏ ਕਿ ਤਰੀਕਾਂ ਦਾ ਥੋੜਾ ਬਹੁਤਾ ਹੈਗਾ ਕਿ ਪਰਿਵਾਰ ਜਿਹੜਾ ਹੈ 2 ਜੂਨ ਨੂੰ ਮਨਾਉਂਦਾ ਹੈਗਾ ਹੈ, ਪਰ ਲੰਬੇ ਸਮੇਂ ਤੋਂ ਆਪਾਂ ਕਹਿ ਸਕਦੇ ਹਾਂ ਕਿ 12 ਫਰਵਰੀ ਵਾਲੇ ਦਿਨ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣਾਂ ਦੀ ਧਿਰ ਤੇ ਹੋਰ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਹੈਗਾ ਸੰਤ ਜਰਨੈਲ ਸਿੰਘ ਹੁਣਾਂ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਤੇ ਕੀ ਆਪਾਂ ਜੀਵਨ ਤੋਂ ਸੇਧ ਲੈਣੀ ਹੈ, ਆਪਾਂ ਹੀ ਦੇਖਣਾ। ਉਹਨਾਂ ਦਾ ਮੈਸੇਜ ਤੇ ਸੁਨੇਹਾ ਤੇ ਇਹੀ ਸੀਗਾ ਕਿ ਅਨੰਦਪੁਰ ਸਾਹਿਬ ਵਾਪਸੀ ਹੋਵੇ। ਜਿਹੜੇ ਵੀ ਸਾਡੇ ਆਪਾਂ ਕਹਿ ਲਈਏ ਕਿ ਨੌਜਵਾਨ ਜਿਨ੍ਹਾਂ ਦੇ ਦਿਲ ਦੇ ਅੰਦਰ ਸੰਤ ਜਰਨੈਲ ਸਿੰਘ ਲਈ ਦਰਦ ਹੈਗਾ ਹੈ, ਉਹ ਦੁਬਾਰਾ ਜਿਹੜਾ ਹੈਗਾ ਹੈ ਅੰਮ੍ਰਿਤਧਾਰੀ ਹੋਣ, ਖੰਡੇ ਬਾਟੇ ਦੀ ਪੌਲ ਲੈਣ ਤੇ ਆਪਣੀ ਜਿਹੜੀ ਕੌਮੀਅਤ ਹੈ ਉਹਦੇ ਬਾਰੇ ਜਾਗਰੂਕ ਹੋਣ। ਜਦੋਂ ਉਹਨਾਂ ਨੂੰ ਕੋਈ ਕੌਮੀਅਤ ਦੇ ਨਾਮ ਤੇ ਹਾਕ ਮਾਰੇਗਾ, ਆਪਾਂ ਦੇਖਿਆ ਨਹੀਂ ਹੈ ਕਿ 8-10 ਮਹੀਨੇ ਦੇ ਵਿੱਚ ਅੰਮ੍ਰਿਤ ਸੰਚਾਰ ਦੀ ਲਹਿਰ ਚਾਹੇ ਭਾਈ ਅਮ੍ਰਿਤਪਾਲ ਸਿੰਘ ਹੋਣਾ ਵੱਲੋਂ ਜਿਹੜੀ ਚਲਾਈ ਗਈ ਹੋਵੇ ਜਾਂ ਉਸੇ ਦੀਪ ਸਿੱਧੂ ਦੀ ਸੋਚ ਦੇ ਉੱਤੇ ਜਦੋਂ ਅੱਗੇ ਚੱਲਦੇ ਆ, ਤੇ ਫਿਰ ਉਸ ਤੋਂ ਬਾਅਦ ਨੌਜਵਾਨ ਕਿਉਂ ਇਕੱਲੇ ਨੌਜਵਾਨ ਉਦੋਂ ਖਿੱਚੇ ਆਏ? ਕਿਉਂਕਿ ਉਹਨਾਂ ਨੂੰ ਲੱਗਿਆ ਕਿ ਸਾਡੀ ਜਿਹੜੀ ਕਿਤੇ ਨਾ ਕਿਤੇ ਅੰਦਰ ਜਿਹੜੀ ਕੌਮੀਅਤ ਲੁਕੀ ਪਈ ਹੈ, ਉਹ ਜਜ਼ਬਾ ਉਹਨਾਂ ਨੂੰ ਲੱਗਿਆ ਕਿ ਹਾਂਜੀ ਇਹ ਜਿਹੜਾ ਹੈਗਾ ਕਿਤੇ ਨਾ ਕਿਤੇ ਇਹ ਚੀਜ਼ ਸਾਨੂੰ ਖਿੱਚਦੀ ਹੈਗੀ ਹੈ। ਨੌਜਵਾਨ ਜਿਹੜੇ ਹੈਗੇ ਆ ਇੱਕਦਮ ਆਪਾਂ ਕਹਿ ਸਕਦੇ ਆ ਕਿ ਤਿਆਰ ਹੋ ਜਾਂਦੇ ਸੀ, ਸ਼ਹਾਦਤਾਂ ਦੇਣ ਲਈ ਤਿਆਰ ਹੋ ਜਾਂਦੇ ਸੀ। ਇਸ ਤਰ੍ਹਾਂ ਦਾ ਕੀ ਸੀਗਾ, ਉਹ ਸਾਨੂੰ ਜਿਹੜਾ ਹੈ ਆਪਣੇ ਅੰਦਰ ਖੋਜਣ ਦੀ ਲੋੜ ਹੈਗੀ ਹੈ। ਜੇ ਅਸੀਂ ਆਪ ਹੀ ਜੋ ਉਹਨਾਂ ਦੇ ਵੱਲੋਂ ਜਾਲ ਫੈਲਾਇਆ ਗਿਆ ਹੈ ਜਾਂ ਸੁੱਟਿਆ ਗਿਆ ਹੈ, ਉਸ ਦੇ ਵਿੱਚ ਜੇ ਅਸੀਂ ਆਪ ਹੀ ਵਿਲੀਨ ਹੋ ਗਏ, ਜਿਸ ਵਿਪਰਨ ਕੀ ਰੀਤ ਤੋਂ ਸਾਨੂੰ ਗੁਰੂ ਸਾਹਿਬ ਨੇ ਮਨਾ ਕੀਤਾ ਹੋਇਆ ਹੈ, ਜਿਹੜੇ ਕਰਮਕਾਂਡਾਂ ਤੋਂ ਮਨਾ ਕੀਤਾ ਗਿਆ ਹੈ, ਜੋ ਲਕੀਰ ਦਸਵੇਂ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਤੇ ਖਿੱਚ ਦਿੱਤੀ, ਜੇ ਅਸੀਂ ਉਹ ਲਕੀਰ ਟੱਪ ਕੇ ਦੂਜਿਆਂ ਦੇ ਵੱਲੇ ਜਾ ਕੇ ਉਹਨਾਂ ਦੇ ਹੀ ਕਰਮਕਾਂਡ ਕਰਨੇ ਨੇ, ਸਾਡੇ ਮੁਖੀਆਂ ਨੇ ਉਹਨਾਂ ਦੇ ਕਰਮਕਾਂਡ ਕਰਨੇ ਨੇ, ਤੇ ਫਿਰ ਆਪਾਂ ਕਿੱਥੇ ਆਪਾਂ ਸੋਚ ਸਕਦੇ ਹਾਂ ਕਿ ਪ੍ਰਚਾਰ ਉਹੋ ਜਿਹਾ ਹੋ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਚੈਨਲ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ ਮੈਂ ਅਮਨਪ੍ਰੀਤ ਸਿੰਘ ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਸਵਾਗਤ ਕਰਦਾ ਜੀ। ਆਸ ਕਰਦਾ ਤੁਸੀਂ ਸਿਹਤਮੰਦ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੁਸੀਂ ਜਿਸ ਤਰੀਕੇ ਦੇ ਨਾਲ ਜਾਣਦੇ ਹੀ ਹੋ ਜੀ, ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਵੱਖ-ਵੱਖ ਪੰਥਕ ਸਰਗਰਮੀਆਂ ਲੈ ਕੇ ਅਸੀਂ ਹਾਜ਼ਰ ਹੁੰਨੇ ਆ। ਨਾ ਸਿਰਫ ਖਬਰਾਂ ਤੁਹਾਡੇ ਤੱਕ ਪਹੁੰਚਾਈਆਂ ਜਾਂਦੀਆਂ ਨੇ, ਬਲਕਿ ਖਬਰਾਂ ਦੇ ਪਿੱਛੇ ਲੁਕੀਆਂ ਹੋਈਆਂ ਤਮਾਮ ਉਹ ਚੀਜ਼ਾਂ ਜੋ ਤੁਹਾਡੇ ਲਈ ਬਤੌਰ ਸਿੱਖ ਜਾਣਨੀਆਂ ਜ਼ਰੂਰੀਆਂ ਨੇ ਜਾਂ ਇੱਕ ਸਿੱਖੀ ਸਿਧਾਂਤ ਵਾਲੇ ਪੈਮਾਨੇ ਤੋਂ ਇਹਨਾਂ ਤਮਾਮ ਚੀਜ਼ਾਂ ਨੂੰ ਵੇਖਣਾ ਸਮਝਣਾ ਜ਼ਰੂਰੀ ਹੈ, ਥੋੜਾ ਐਨਾਲਿਸਿਸ ਕਰਨਾ ਜ਼ਰੂਰੀ ਹੈ, ਇਹ ਤਮਾਮ ਚੀਜ਼ਾਂ ਤੁਹਾਡੇ ਵਾਸਤੇ ਕੀਤੀਆਂ ਜਾਂਦੀਆਂ ਨੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਅਹਿਮ ਦਿਹਾੜਿਆਂ ਦੇ ਉੱਤੇ ਤੇ ਨਾਲ ਦੀ ਨਾਲ ਕੀ ਕੁਝ ਪੰਜਾਬ ਦੀ ਧਰਤੀ ਦੇ ਉੱਤੇ ਇਸ ਵੇਲੇ ਚੱਲ ਰਿਹਾ ਹੈ ਤੇ ਜੇਕਰ ਕਈ ਸ਼ਖਸੀਅਤਾਂ ਕੁਝ ਕੁ ਸਵਾਲ ਖੜੇ ਕਰ ਰਹੀਆਂ ਨੇ ਕਿ ਕਿਹੋ ਜਿਹੇ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ ਪੰਥਕ ਤੌਰ ਦੇ ਉੱਤੇ, ਉਹਨਾਂ ਦਾ ਪੱਖ ਵੀ ਇੱਥੇ ਰੱਖਣ ਦੀ ਕੋਸ਼ਿਸ਼ ਅਸੀਂ ਜ਼ਰੂਰ ਕਰਾਂਗੇ। ਅਕਾਲੀ ਦਲ ਦੇ ਧੜੇ ਦੇ ਵਿੱਚ ਇਸ ਵੇਲੇ ਕਿ ਕੁਝ ਤਬਦੀਲੀਆਂ ਦੀ ਜ਼ਰੂਰਤ ਹੈਗੀ ਹੈ ਜਾਂ ਉਹਨਾਂ ਦੀ ਪੁਕਾਰ ਕਿਹੋ ਜਿਹੀ ਹੈ ਪੰਥ ਪ੍ਰਤੀ, ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਸਰਦਾਰ ਜਗਜੀਤ ਸਿੰਘ ਜੀ, ਮੀਡੀਆ ਐਕਸਪਰਟ ਨੇ, ਸਾਡੇ ਨਾਲ ਹਰ ਵਾਰ ਜੁੜਦੇ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਮਾਮ ਅਹਿਮ ਖਬਰਾਂ ਦੇ ਵੱਲ ਝਾਤ ਜ਼ਰੂਰ ਪਾਵਾਂਗੇ, ਲੇਕਿਨ ਪੰਥਕ ਅਦਾਰਾ ਹੋਣ ਦੇ ਨਾਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਜੋ ਵਿਸ਼ੇਸ਼ ਦਿਹਾੜੇ ਨੇ ਉਸ ਦੀ ਜਾਣਕਾਰੀ ਵੀ ਸੰਗਤ ਨੂੰ ਨਾਲ ਦੀ ਨਾਲ ਜ਼ਰੂਰ ਦਈਏ।
ਜੀ ਜੀ
ਮਹਾਨ ਕ੍ਰਾਂਤੀਕਾਰੀ ਬਾਬਾ ਰਵਿਦਾਸ ਜੀ ਦਾ ਜਨਮ ਦਿਹਾੜਾ ਬੜੇ ਹੀ ਸਤਿਕਾਰ ਦੇ ਨਾਲ, ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ।
ਬਿਲਕੁਲ
ਪੂਰੀ ਦੁਨੀਆ ਭਰ ਦੇ ਵਿੱਚ ਮੰਨਣ ਵਾਲੇ ਲੋਕ ਉਹਨਾਂ ਨੂੰ, ਤੇ ਅੱਜ ਦਾ ਦਿਨ ਕਿਹੋ ਜਿਹਾ ਹੈ ਉਹਨਾਂ ਦੇ ਲਈ, ਤੇ ਖਾਸ ਤੌਰ ਦੇ ਉੱਤੇ ਅਸੀਂ ਜ਼ਿਕਰ ਕਿਉਂ ਕਰ ਰਹੇ ਹਾਂ?
ਜੀ। ਬਿਲਕੁਲ ਜੀ, ਜੇ ਆਪਾਂ ਕਹੀਏ ਕਿ ਜਿੱਦਾਂ ਤੁਸੀਂ ਕਿਹਾ ਕਿ ਮਹਾਨ ਕ੍ਰਾਂਤੀਕਾਰੀ, ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਸੱਚ ਦੇ ਮੁਦਈ, ਮਨੁੱਖੀ ਆਜ਼ਾਦੀ ਦੇ ਪ੍ਰਤੀਕ ਤੇ ਕਰਮ ਕਾਂਡਾਂ ਦੇ ਕੱਟੜ ਵਿਰੋਧੀ, ਭਾਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਅਜੋਕੇ ਸਮੇਂ ਦੇ ਵਿੱਚ ਇਹ ਸਾਰੀਆਂ ਜਿਹੜੀਆਂ ਅਲਾਮਤਾਂ ਨੇ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਡੇ ਵਿੱਚ ਆ ਚੁੱਕੀਆਂ ਨੇ। ਤੇ ਦੂਜੇ ਬੰਨੇ ਬੇਗਮਪੁਰਾ ਸ਼ਹਿਰ ਦਾ ਸੁਪਨਾ ਵੇਖਣ ਵਾਲੇ ਭਗਤ ਰਵਿਦਾਸ ਜੀ ਦਾ ਜਿਹੜਾ ਹੈ ਅੱਜ ਜਨਮ ਦਿਹਾੜਾ ਜਾਂ ਪ੍ਰਕਾਸ਼ ਪੁਰਬ ਕਹਿ ਲਈਏ ਕਿ ਬੜੇ ਹੀ ਧੂਮਧਾਮ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ। ਔਰ ਜੇ ਆਪਾਂ ਗੱਲ ਕਰ ਲਈਏ ਕਿ 1376 ਈਸਵੀ ਨੂੰ, ਕਾਫੀ ਸਾਰੇ ਸੋਰਸਸ ਦੇ ਵਿੱਚ ਫਰਕ ਹੈਗਾ ਹੈ, ਪਰ 1376 ਈਸਵੀ ਨੂੰ ਕਿਹਾ ਜਾਂਦਾ ਹੈ ਕਿ ਇਹਨਾਂ ਦਾ ਪ੍ਰਕਾਸ਼ ਹੁੰਦਾ ਹੈ ਤੇ ਭਾਈ ਸੰਤੋਖ ਦਾਸ ਤੇ ਮਾਤਾ ਕਲਸਾ ਦੇਵੀ ਦੀ ਕੁੱਖੋਂ, ਤੇ ਤਕਰੀਬਨ ਇਸ ਵਾਰ ਆਪਾਂ ਕਹਿ ਸਕਦੇ ਹਾਂ ਕਿ 648ਵਾਂ ਜਿਹੜਾ ਹੈ ਪ੍ਰਕਾਸ਼ ਦਿਹਾੜਾ ਆਪਾਂ ਜਿਹੜਾ ਮਨਾ ਰਹੇ ਹੈਗੇ ਆ। ਸਰਦਾਰ ਅਮਰਪ੍ਰੀਤ ਸਿੰਘ ਜੀ, ਥੋੜ੍ਹਾ ਜਿਹਾ ਸੋਚ ਕੇ ਦੇਖੋ ਉਹ ਸਮਾਂ ਕਿਹੋ ਜਿਹਾ ਹੋਵੇਗਾ ਕਿ ਜੇ ਆਪਾਂ ਕਹਿ ਸਕਦੇ ਹਾਂ ਕਿ ਅਖੌਤੀ, ਕਿਉਂਕਿ ਸਿੱਖੀ ਦੇ ਵਿੱਚ ਜਾਂ ਗੁਰੂ ਨਾਨਕ ਸਾਹਿਬ ਨੇ ਤੇ ਇਸ ਨੂੰ ਪੂਰਾ ਹੀ ਰੱਦ ਕਰਕੇ ਵੱਖਰੇ ਸਮਾਜ ਦੀ ਸਿਰਜਣਾ ਕਰ ਦਿੱਤੀ, ਪਰ ਉਹਨਾਂ ਸਮਿਆਂ ਦੇ ਵਿੱਚ ਅਖੌਤੀ ਨੀਵੀਆਂ ਜਾਤਾਂ ਕਹਿ ਲਿਓ ਜਾਂ ਸ਼ੂਦਰ ਲੋਕਾਂ ਦੇ ਨਾਲ ਕਿਹੋ ਜਿਹਾ ਵਿਹਾਰ ਹੁੰਦਾ ਹੋਵੇਗਾ। ਤੇ ਉਸ ਸਮੇਂ ਜਿਹੜਾ ਹੈਗਾ ਇਹਨਾਂ ਨੇ ਇੱਕ ਸੂਰਮੇ ਦੀ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਸੂਰਮਾ ਜੰਗ ਦੇ ਮੈਦਾਨ ਦੇ ਵਿੱਚ ਹੁੰਦਾ ਹੈ ਤੇ ਦੂਜਾ ਸੂਰਮਾ ਇੰਟੈਲੈਕਟ ਲੈਵਲ ਤੇ ਹੁੰਦਾ ਹੈ, ਤੇ ਇਹਨਾਂ ਨੇ ਜਿਹੜਾ ਹੈ ਡਟ ਕੇ ਜਿਹੜਾ ਹੈ ਉਸ ਦਾ ਵਿਰੋਧ ਜਿਸ ਤਰੀਕੇ ਦੇ ਨਾਲ ਕੀਤਾ ਕਿ ਉਦੋਂ ਮੰਦਰਾਂ ਦੇ ਵਿੱਚ ਜਾਣ ਦੀ ਪਰਮਿਸ਼ਨ ਨਹੀਂ ਹੈਗੀ, ਸ਼ੂਦਰਾਂ ਨੂੰ ਪੜ੍ਹਾਈ ਕਰਨ ਦੀ ਪਰਮਿਸ਼ਨ ਨਹੀਂ ਹੈਗੀ, ਈਵਨ ਕਿ ਤੁਸੀਂ ਜਿਹੜਾ ਹੈਗਾ ਲੱਕ ਤੋਂ ਉੱਪਰ ਕੱਪੜੇ ਵੀ ਨਹੀਂ ਪਾ ਸਕਦੇ। ਇੱਦਾਂ ਦੇ ਜਿਹੜੇ ਹਾਲਾਤ ਇਸ ਬ੍ਰਾਹਮਣਵਾਦ ਦੇ ਵੱਲੋਂ ਜਿਹੜੀ ਵਰਣਵੰਡ ਹੈ ਉਸ ਦੇ ਕੀਤੇ ਹੋਏ ਸਨ। ਤੁਸੀਂ ਵੇਦ ਨਹੀਂ ਪੜ੍ਹ ਸਕਦੇ, ਕੋਈ ਧਾਰਮਿਕ ਚੀਜ਼ਾਂ ਜਿਹੜੀਆਂ ਨਹੀਂ ਕਰ ਸਕਦੇ। ਉਦੋਂ ਜਿਹੜਾ ਹੈਗਾ ਹੈ ਬਾਬਾ ਰਵਿਦਾਸ ਮਹਾਰਾਜ ਜੀ ਨੇ ਆਪਾਂ ਕਹਿ ਲਈਏ ਕਿ ਉਦੋਂ ਮੋਰਚਾ ਸੰਭਾਲਿਆ, ਔਰ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਜੇ ਆਪਾਂ ਕਹਿ ਲਈਏ ਕਿ ਜਿਹੜੇ ਤਕਰੀਬਨ ਜੇ ਆਪਾਂ ਕਹਿ ਸਕਦੇ ਹਾਂ ਕਿ 41 ਜਿਹੜੇ ਸ਼ਬਦ ਹੈਗੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਜਿਹੜੇ ਹੈਗੇ ਨੇ, ਔਰ ਉਸ ਦੇ ਵਿੱਚ ਜਿਹੜੀ ਸਾਰੀ ਦੀ ਸਾਰੀ ਬਾਣੀ ਹੀ ਕ੍ਰਾਂਤੀਕਾਰੀ ਬਾਣੀ ਆਪਾਂ ਕਹਿ ਸਕਦੇ ਹਾਂ ਕਿ ਬਾਬਾ ਰਵਿਦਾਸ ਮਹਾਰਾਜ ਜੀ ਦੀ ਹੈਗੀ ਹੈ। ਤੇ ਦੂਜੇ ਬੰਨੇ ਥੋੜ੍ਹਾ ਜਿਹਾ ਆਪਾਂ ਜਿੱਦਾਂ ਕਹਿੰਦੇ ਹੀ ਹੁੰਦੇ ਹਾਂ ਕਿ ਜਿਹੜੀ ਗੁਰਬਾਣੀ ਹੈ ਜਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਜਿਹੜੀ ਦਰਜ ਬਾਣੀ ਹੈ ਉਹ ਇੱਕ ਤਰ੍ਹਾਂ ਦੀ ਥਿਊਰੀ ਹੈ, ਤੇ ਉਹਦਾ ਜਿਹੜਾ ਪ੍ਰੈਕਟੀਕਲ ਹੈ ਉਹ ਤੁਸੀਂ ਗੁਰ ਇਤਿਹਾਸ ਦੇ ਵਿੱਚ ਦੇਖ ਸਕਦੇ ਹੋ, ਸਿੱਖ ਇਤਿਹਾਸ ਦੇ ਵਿੱਚ ਦੇਖ ਸਕਦੇ ਹੋ। ਹੁਣ ਅੰਗ 345 ਤੇ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤਿਨ ਠਾਉ।
ਜਦੋਂ ਇਹਨੂੰ ਤੁਸੀਂ ਐਕਸਪਲੇਨੇਸ਼ਨ ਕਰਦੇ ਹੋ ਤਾਂ ਗੁਰੂ ਨਾਨਕ ਸਾਹਿਬ ਦਾ ਜਿਹੜਾ ਹਲੀਮੀ ਰਾਜ ਹੈ ਉਹ ਇਸੇ ਹੀ ਤਰਜ਼ ਦੇ ਉੱਤੇ ਜਿਹੜਾ ਹੈ ਉਹ ਆਉਂਦਾ ਹੈਗਾ ਹੈ ਕਿ ਜਿੱਥੇ ਕੋਈ ਕਿਸੇ ਨੂੰ ਕੋਈ ਦੁੱਖ ਨਾ ਹੋਵੇ, ਆਪਣੀ ਪੂਰੀ ਆਜ਼ਾਦੀ ਦੇ ਨਾਲ ਜਿਹੜਾ ਮਨੁੱਖ ਹੈ ਉਹ ਰਹਿ ਸਕੇ। ਔਰ ਇਹ ਸਭ ਤੋਂ ਪਹਿਲਾਂ ਜਿਹੜਾ ਹੈ ਗੁਰੂ ਨਾਨਕ ਸਾਹਿਬ ਤੋਂ ਹੀ ਆਪਾਂ ਕਹਿ ਸਕਦੇ ਹਾਂ ਕਿ ਇੱਕ ਵੱਖਰੇ ਹਲੀਮੀ ਰਾਜ ਦੀ ਜਿਹੜੀ ਸਥਾਪਨਾ ਗੁਰੂ ਸਾਹਿਬ ਨੇ ਕਰ ਦਿੱਤੀ। ਜੋ ਬੇਗਮਪੁਰੇ ਦਾ ਸੁਪਨਾ ਜਿਹੜਾ ਹੈ ਆਪਾਂ ਕਹਿ ਸਕਦੇ ਹਾਂ ਕਿ ਰਵਿਦਾਸ ਮਹਾਰਾਜ ਜੀ ਵੱਲੋਂ ਲਿਆ ਗਿਆ, ਉਹ ਜਿਹੜਾ ਸੰਪੂਰਨ ਬਾਅਦ ਚ ਹੁੰਦਾ ਹੈ। ਆਪਾਂ ਦੇਖਿਆ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਖਾਲਸਾ ਰਾਜ ਆਉਂਦਾ ਹੈ ਤੇ ਜਿਹੜੇ ਕਿਰਤ ਕਰਦੇ ਸਨ, ਜਿਹੜੇ ਵਾਹੀਕਾਰ ਸਨ, ਉਹਨਾਂ ਨੂੰ ਜ਼ਮੀਨਾਂ ਦੇ ਪਹਿਲੇ ਮਾਲਕ ਬਣਾਇਆ ਗਿਆ।
ਜੀ।
ਸਭ ਤੋਂ ਪਹਿਲਾਂ ਜਿਹੜਾ ਹੈ ਪਹਿਲੇ ਖਾਲਸਾ ਰਾਜ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਕਦਮ ਪੁੱਟੇ ਗਏ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਮਿਸਲਾਂ ਦਾ ਰਾਜ ਆਉਂਦਾ ਹੈ, ਫਿਰ ਸ਼ੇਰੇ ਪੰਜਾਬ ਸਰਦਾਰ ਰਣਜੀਤ ਸਿੰਘ ਦਾ ਜਿਹੜਾ ਰਾਜ ਆਉਂਦਾ ਹੈ, ਉਸ ਦੇ ਵਿੱਚ ਇਹ ਸਾਰੇ ਜਿਹੜੇ ਪੂਰਨੇ ਨੇ ਇਸੇ ਹੀ ਆਪਾਂ ਕਹਿ ਸਕਦੇ ਹਾਂ ਕਿ ਜੋ ਹਲੀਮੀ ਰਾਜ ਹੈਗਾ ਜਾਂ ਆਪਾਂ ਕਹਿ ਲਈਏ ਕਿ ਜੋ ਬੇਗਮਪੁਰਾ ਹੈਗਾ ਉਸ ਦੇ ਪੂਰਨੇ ਪਾਏ ਗਏ ਨੇ। ਦੂਜੇ ਬੰਨੇ ਜਿਹੜਾ ਹੈਗਾ ਹੈ ਕਿ ਉਹਨਾਂ ਦੇ ਵੱਲੋਂ ਰਵਿਦਾਸ ਮਹਾਰਾਜ ਜੀ ਦੇ ਵੱਲੋਂ ਕਿਰਤ ਕਰਨ ਦਾ ਜਿਹੜਾ ਸੁਨੇਹਾ ਦਿੱਤਾ ਗਿਆ, ਔਰ ਇਹ ਚੀਜ਼ਾਂ ਉਹਨਾਂ ਦੀ ਗੁਰਬਾਣੀ ਦੇ ਵਿੱਚ ਵੀ ਨੇ। ਔਰ ਉਹਨਾਂ ਨੇ ਕੋਈ ਚੀਜ਼ ਜਿਹੜੀ ਲੁਕੋਈ ਨਹੀਂ ਹੈਗੀ, ਕਦੀ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੇਰੀ ਜਾਤ ਮੈਂ ਲੁਕੋਈ ਹੈਗੀ ਹੈ। ਉਹਨਾਂ ਨੇ ਹਰੇਕ ਚੀਜ਼ ਜਿਹੜੀ ਹੈ ਸਾਹਮਣੇ ਸਪਸ਼ਟ ਕੀਤੀ ਹੈ। ਮੇਰੀ ਜਾਤ ਕੁੱਟ ਬਾਂਡਲਾ ਢੋਰ ਢਵੰਤਾ, ਅੰਗ 1293 ਤੇ, ਮਤਲਬ ਸਾਰੀ ਹੀ ਜਦੋਂ ਤੁਸੀਂ ਉਹਨਾਂ ਨੂੰ ਗੁਰਬਾਣੀ ਦੇ ਵਿੱਚ ਜਦੋਂ ਉਹਨਾਂ ਦੇ ਦਰਸ਼ਨ ਕਰਦੇ ਹੋ ਤੇ ਕਿਤੇ ਨਾ ਕਿਤੇ ਕ੍ਰਾਂਤੀਕਾਰੀ ਰਹਿਬਰ ਦੇ ਤੌਰ ਤੇ ਇੱਕ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਜਿਹੜੀ ਤਸਵੀਰ ਹੈਗੀ ਆ ਉਹ ਤੁਹਾਡੇ ਮਨ ਮਸਤਕ ਦੇ ਵਿੱਚ ਉੱਕਰਦੀ ਹੈਗੀ ਹੈ। ਔਰ ਜਿਹੜੇ ਸੁਪਨੇ ਹੈਗੇ ਨੇ ਉਹ ਇਸੇ ਤਰੀਕੇ ਦੇ ਨਾਲ ਜਦੋਂ ਖਾਲਸਾ ਜਥੇਬੰਦਕ ਹੁੰਦਾ ਹੈ ਤੇ ਇਸੇ ਤਰੀਕੇ ਦੇ ਨਾਲ ਹੀ ਇਤਿਹਾਸ ਦੇ ਵਿੱਚ ਵੀ ਪੂਰੇ ਹੋਏ ਨੇ ਤੇ ਅੱਗੇ ਵੀ ਇਸੇ ਤਰੀਕੇ ਦੇ ਨਾਲ ਹੀ ਪੂਰੇ ਹੋਏ ਨੇ, ਪੂਰੇ ਹੋਣੇ ਹਨ। ਇਹਨੂੰ ਜੇ ਆਪਾਂ ਕਹੀਏ ਕਿ ਇਸ ਦੇ ਵਿੱਚ ਵੰਡੀਆਂ ਪਾ ਕੇ ਜਾਂ ਇਸ ਤਰੀਕੇ ਦੇ ਨਾਲ ਕਰਕੇ ਇਹਦੇ ਨਾਲ ਕੋਈ ਬਹੁਤਾ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕੋਈ ਲਾਭ ਨਹੀਂ ਹੋਣਾ। ਬਾਕੀ ਸਮੂਹ 'ਚ ਜਿੱਥੇ ਵੀ ਵਿਸ਼ਵ ਦੇ ਵਿੱਚ ਸੰਗਤ ਵਸਦੀ ਹੋਵੇ ਉਹਨਾਂ ਨੂੰ ਜਿਹੜਾ ਹੈ ਇਹ ਜਨਮ ਦਿਹਾੜੇ ਦੀ ਲੱਖ ਲੱਖ ਜਿਹੜੀ ਵਧਾਈ ਅਸੀਂ ਅਕਾਲ ਚੈਨਲ ਵੱਲੋਂ ਵੀ ਦਿੰਦੇ ਹੈਗੇ ਹਾਂ।
ਬਿਲਕੁਲ ਜੀ, ਅਕਾਲ ਚੈਨਲ ਦੇ ਵੱਲੋਂ ਤਮਾਮ ਨਾ ਸਿਰਫ ਇਹਨਾਂ ਦਿਹਾੜਿਆਂ ਦੀ ਗੱਲ ਕੀਤੀ ਜਾਂਦੀ ਹੈ, ਬਲਕਿ ਵੱਖ-ਵੱਖ ਥਾਵਾਂ ਦੇ ਉੱਤੇ ਜੋ ਸਮਾਗਮ ਵੀ ਇਸ ਵੇਲੇ ਹੋ ਰਹੇ ਨੇ, ਅਸੀਂ ਜ਼ਰੂਰ ਸੰਗਤਾਂ ਨੂੰ ਕਹਾਂਗੇ ਉੱਥੇ ਸ਼ਿਰਕਤ ਵੀ ਜ਼ਰੂਰ ਕਰੋ। ਬਹਿਰਹਾਲ ਅੱਗੇ ਜੇਕਰ ਵਧਦੇ ਹਾਂ, ਇੱਕ ਹੋਰ ਦਿਹਾੜਾ ਹੈ ਜਿਸ ਦੀ ਗੱਲ ਇੱਥੇ ਕਰਨੀ ਬੇਹੱਦ ਜ਼ਰੂਰੀ ਹੈ। 12 ਫਰਵਰੀ ਨੂੰ ਮਰਦੇ ਮੁਜਾਹਿਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦਾ ਜਨਮ ਦਿਹਾੜਾ ਮਨਾਇਆ ਗਿਆ ਹੈ। ਜਿਹੜੀ ਅਸੀਂ ਗੱਲ ਕਰਦੇ ਹਾਂ ਉਹਨਾਂ ਦੀ ਸੋਚ ਤੇ ਤੁਰਨ ਦੀ, ਉਹਨਾਂ ਦੀ ਤਸਵੀਰਾਂ ਨੂੰ ਵੇਖ ਕੇ ਲੋਕ ਪ੍ਰਭਾਵਿਤ ਤਾਂ ਹੁੰਦੇ ਨੇ, ਨੌਜਵਾਨੀ ਪ੍ਰਭਾਵਿਤ ਤਾਂ ਹੁੰਦੀ ਹੈ, ਲੇਕਿਨ ਜੇਕਰ ਕੋਈ ਉਹਨਾਂ ਦੇ ਨਕਸ਼ੇ ਕਦਮਾਂ ਦੇ ਉੱਤੇ ਤੁਰਦਾ ਤੇ ਅੱਜ ਦੇ ਜੋ ਸਰਕਾਰਾਂ ਜਿਸ ਤਰੀਕੇ ਦੇ ਨਾਲ ਰਵੱਈਆ ਕਰਦੀਆਂ ਨੇ, ਅਸੀਂ ਪਿਛਲੇ 2-2.5 ਸਾਲ ਦੇ ਵਿੱਚ ਵੇਖਦੇ ਆਏ ਹਾਂ।
ਜੀ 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 ਹੂੰ
ਜੋ ਸਮਾਗਮ ਮਨਾਇਆ ਗਿਆ 12 ਫਰਵਰੀ ਵਾਲੇ ਦਿਨ ਦਾ, ਉਸ ਦੇ ਵਿੱਚ ਵੀ ਕਈ ਅਹਿਮ ਚੀਜ਼ਾਂ ਜ਼ਰੂਰ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਹੋਣਗੀਆਂ।
ਹੂੰ ਜੀ ਜੀ ਬਿਲਕੁਲ, ਜਿੱਦਾਂ ਆਪਾਂ ਗੱਲ ਕਰਕੇ ਆਏ ਹਾਂ ਰਵਿਦਾਸ ਮਹਾਰਾਜ ਜੀ ਦੀ, ਆਪਾਂ ਗੱਲ ਕਰਕੇ ਆਏ ਹਾਂ ਹਲੀਮੀ ਰਾਜ ਦੀ ਗੱਲ ਕਰਕੇ ਆਏ ਹਾਂ, ਔਰ ਇਸੇ ਹੀ ਹਲੀਮੀ ਰਾਜ ਦੇ ਵਿੱਚ ਇਕੱਲਾ ਵਿਤਕਰਾ ਜੇ ਉਦੋਂ ਆਪਾਂ ਕਹੀਏ ਕਿ ਜਾਤ ਆਧਾਰਿਤ ਸੀ, ਤੇ ਹੁਣ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਸਮੂਹ ਆਧਾਰਿਤ ਜਾਂ ਇੱਕ ਖਾਸ ਕਰਕੇ ਇੱਕ ਧਰਮ ਦੇ ਨਾਲ ਜਿਹੜਾ ਵਿਤਕਰਾ, ਖਾਸ ਕਰਕੇ ਸਿੱਖਾਂ ਦੇ ਨਾਲ ਜਿਹੜਾ ਵਿਤਕਰਾ ਉਦੋਂ ਕੀਤਾ ਜਾਂਦਾ ਸੀ, ਸੰਤ ਜਰਨੈਲ ਸਿੰਘ ਉਹਨਾਂ ਨੇ ਉਸੇ ਹੀ ਵਿਤਕਰੇ ਨੂੰ ਜਿਹੜਾ ਉਜਾਗਰ ਕੀਤਾ ਹੈਗਾ।
ਭਾਵੇਂ ਕਿ ਆਪਾਂ ਕਹਿ ਲਈਏ ਕਿ ਤਰੀਕਾਂ ਦਾ ਥੋੜ੍ਹਾ ਬਹੁਤਾ ਹੈਗਾ ਕਿ ਪਰਿਵਾਰ ਜਿਹੜਾ ਹੈ 2 ਜੂਨ ਨੂੰ ਮਨਾਉਂਦਾ ਹੈਗਾ ਹੈ, ਪਰ ਲੰਬੇ ਸਮੇਂ ਤੋਂ ਆਪਾਂ ਕਹਿ ਸਕਦੇ ਹਾਂ ਕਿ 12 ਫਰਵਰੀ ਵਾਲੇ ਦਿਨ ਸਰਦਾਰ ਸਿਮਰਨਜੀਤ ਸਿੰਘ ਮਾਨ ਹੁਣਾਂ ਦੀ ਧਿਰ ਤੇ ਹੋਰ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਹੈਗਾ ਸੰਤ ਜਰਨੈਲ ਸਿੰਘ ਹੁਣਾਂ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਇੱਥੇ ਆਪਾਂ ਨੂੰ ਇਸ ਕਨਫਿਊਜ਼ਨ ਦੇ ਵਿੱਚ ਨਹੀਂ ਪੈਣਾ ਚਾਹੀਦਾ, ਮੇਨ ਉਥੋਂ ਸੇਧ ਕੀ ਲੈਣੀ ਹੈ ਜਾਂ ਮੇਨ ਮਨਾਇਆ ਕੀ ਜਾ ਰਿਹਾ ਹੈ, ਮੁੱਕਦੀ ਗੱਲ ਤੇ ਇਹ ਹੈਗੀ ਆ। ਹੁਣ ਤੁਸੀਂ ਦੇਖੋ ਨਾ ਕਿ ਪ੍ਰਚਾਰ ਹੁੰਦਾ ਹੈ, ਪ੍ਰਚਾਰ ਵੱਡੇ ਪੱਧਰ ਤੇ ਜਿਹੜਾ ਹੁੰਦਾ ਹੈ, ਕੀਰਤਨ ਦਰਬਾਰ ਹੁੰਦੇ ਨੇ, ਹੋਰ ਵੀ ਆਪਾਂ ਕਹਿ ਲਈਏ ਕਿ ਸਮਾਗਮ ਜਿਹੜੇ ਹੁੰਦੇ ਨੇ, ਉਹਨਾਂ ਤੋਂ ਕੋਈ ਸਰਕਾਰਾਂ ਨੂੰ ਕੋਈ ਬਹੁਤਾ ਜ਼ਿਆਦਾ ਭੈ ਭੀਤ ਜਾਂ ਉਹਨਾਂ ਚੋਂ ਕਦੀ ਕੋਈ ਫਰਕ ਨਹੀਂ ਪੈਂਦਾ ਹੈਗਾ। ਪਰ ਜਿਹੜੇ ਤੁਹਾਡੇ ਪ੍ਰਚਾਰ ਦੇ ਵਿੱਚੋਂ ਵੱਖਰੀ ਕੌਮੀਅਤਾਂ, ਜਿਹੜਾ ਪ੍ਰਚਾਰ ਤੁਹਾਡੇ ਅੰਦਰ ਕੌਮਵਾਦ, ਤੁਹਾਡੇ ਅੰਦਰ ਨੈਸ਼ਨਲਿਜ਼ਮ ਭਰਦਾ ਹੈਗਾ, ਉਹ ਪਰਿਵਾਰ ਤੋਂ, ਉਹ ਉਸ ਪ੍ਰਚਾਰ ਤੋਂ ਜਿਹੜੀ ਹੈ ਸਮੇਂ ਦੀਆਂ ਹਕੂਮਤਾਂ, ਚਾਹੇ ਉਹ ਤੁਸੀਂ ਮੁਗਲ ਕਾਲ ਤੋਂ ਚੱਕ ਕੇ ਦੇਖ ਲਓ ਜਾਂ ਉਹਨਾਂ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਕਿ ਅੰਗਰੇਜ਼ਾਂ ਦੇ ਸਮੇਂ, ਉਹ ਤਾਂ ਇੱਥੋਂ ਤੱਕ ਕਹਿ ਦਿੰਦੇ ਨੇ ਕਿ Sikh gurdwaras are state within a state, ਕਿ ਇਹ ਇੱਕ ਰਾਜ ਵੀ ਸਾਡਾ ਰਾਜ ਹੈ, ਇਸ ਦੇ ਅੰਦਰ ਇਹਨਾਂ ਦਾ ਇੱਕ ਆਪਣਾ ਰਾਜ ਹੈਗਾ ਹੈ, ਉਹ ਗੁਰਦੁਆਰਿਆਂ ਦੇ ਰੂਪ ਦੇ ਵਿੱਚ ਜਿਹੜਾ ਚੱਲ ਰਿਹਾ ਹੈ।
ਜੀ।
ਫਿਰ ਜਿਸ ਤਰੀਕੇ ਦੇ ਨਾਲ ਜਦੋਂ ਲਹਿਰ ਚੱਲਦੀ ਹੈਗੀ ਹੈ ਤੇ ਆਪਾਂ ਦੇਖਿਆ ਕਿ ਕਿਵੇਂ ਗਾਂਧੀ ਵਰਗਿਆਂ ਨੂੰ ਕਹਿਣਾ ਪੈ ਗਿਆ ਕਿ ਇਹ ਜਿਹੜੀ ਆਜ਼ਾਦੀ ਦੀ ਜਿਹੜੀ ਹੈਗੀ ਹੈ, ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਗੁਰਦੁਆਰੇ ਤੁਸੀਂ ਆਜ਼ਾਦ ਕਰਾ ਰਹੇ ਹੋ, ਇਹੀ ਆਜ਼ਾਦੀ ਦੀ ਲਹਿਰ ਹੈ। ਭਾਵੇਂ ਕਿ ਉਹਦਾ ਮਕਸਦ ਸਿੱਖਾਂ ਨੂੰ ਵਰਤਣਾ ਸੀਗਾ ਔਰ ਸਿੱਖ ਉਹਦੇ ਭਾਵੇਂ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਉਹਦੇ ਵੱਲੋਂ ਜਿਹੜਾ ਜਾਲ ਵਿਛਾਇਆ ਗਿਆ ਸੀ ਉਸ ਦੇ ਵਿੱਚ ਆਏ ਹੈਗੇ ਆ, ਪਰ ਕਿਤੇ ਨਾ ਕਿਤੇ ਉਹ ਜਿਹੜੀ ਕੌਮੀਅਤ ਵਾਲੀ ਗੱਲ ਹੈ ਉਸ ਟਾਈਮ ਤੇ ਪਿੱਛੇ ਤੇ ਰਹੀ ਹੈਗੀ ਹੈ, ਪਰ ਗੱਲ ਉਹੀ ਆ ਜਾਂਦੀ ਹੈ ਕਿ ਉਸ ਕੌਮੀਅਤਾਂ ਨੂੰ ਜਿਹੜੇ ਪ੍ਰਚਾਰ ਦੇ ਵਿੱਚ ਉਹ ਕੌਮੀਅਤਾ ਦਿਖੇਗੀ, ਜਿਹੜਾ ਪ੍ਰਚਾਰ ਤੁਹਾਨੂੰ ਤੁਹਾਡੀ ਵੱਖਰੀ ਹੋਂਦ ਵੱਖਰੀ ਪਛਾਣ ਦੇ ਨਾਲ ਜੋੜੇਗਾ, ਉਹ ਸਮੇਂ ਦੀ ਹਕੂਮਤ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ। ਹੁਣ ਆਮ ਹੀ ਤੁਸੀਂ ਦੇਖਿਆ ਹੋਣਾ ਵੀ ਹੁਣ ਵੀ ਕਈ ਵਾਰੀ ਸਮਾਗਮਾਂ 'ਚ ਧਾਰਨਾ ਜਿੱਦਾਂ ਪੜ੍ਹੀ ਜਾਂਦੀ ਹੈ ਕਿ ਧਰਮ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਤੇ ਸੰਤ ਜਰਨੈਲ ਸਿੰਘ ਹੋਣਾਂ ਬਾਰੇ ਜਦੋਂ ਆਪਾਂ ਪੜ੍ਹਦੇ ਹਾਂ ਨਾ ਕਿ ਉਹ ਜਿਹੜੇ ਸਿਰ ਸੀ ਉਹ ਤਿਆਰ ਕਰ ਰਹੇ ਸੀ, ਉਹ ਸਿਰ ਦੇਣ ਵਾਲੇ ਤਿਆਰ ਕਰ ਰਹੇ ਸੀ, ਉਹ ਉਹਨਾਂ ਨੇ ਇੱਕ ਵੱਡੀ ਚੁਣੌਤੀ ਆਪਾਂ ਕਹਿ ਸਕਦੇ ਹਾਂ ਕਿ ਸਟੇਟ ਨੂੰ ਦਿੱਤੀ ਹੈਗੀ ਆ। ਤੇ ਅੱਜ ਵੀ ਉਹੀ ਕਾਰਨ ਹੈ ਕਿ ਜੇ ਕੋਈ ਉਹਨਾਂ ਦਾ ਨਾਂ ਤੱਕ ਜਿਹੜਾ ਹੈ ਕੋਈ ਲੈਂਦਾ ਹੈਗਾ ਹੈ ਤੇ ਉਹਨੂੰ ਆਪਾਂ ਨੂੰ ਪਤਾ ਹੈ ਕਿ ਕਿੰਨੀ ਕਿੰਨੀ ਦੂਰ ਜੇਲ੍ਹਾਂ ਦੇ ਵਿੱਚ ਜਿਹੜਾ ਹੈ ਸੁੱਟ ਦਿੱਤਾ ਜਾਂਦਾ ਹੈ। ਤੇ ਅੱਜ ਉਹਨਾਂ ਦਾ ਵੀ ਜਨਮ ਦਿਹਾੜਾ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਮਨਾਇਆ ਜਾ ਰਿਹਾ ਹੈ, ਤੇ ਉਹਨਾਂ ਦੀ ਵੀ ਜੇ ਆਪਾਂ ਕਹਿ ਸਕਦੇ ਹਾਂ ਕਿ ਦੁਬਾਰਾ ਇੱਕ ਵਾਰੀ ਜਿਹੜਾ ਚਮਕੌਰ ਦੀ ਗੜ੍ਹੀ ਦਾ ਜਿਹੜਾ ਇੱਕ ਇਤਿਹਾਸ ਹੈਗਾ ਉਹ ਦੁਬਾਰਾ ਉਜਾਗਰ ਕਰ ਦਿੱਤਾ ਜਦ ਹਿੰਦ ਦੀ ਹਕੂਮਤ ਦੇ ਵੱਲੋਂ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਜਾਂਦਾ ਹੈ ਤੇ ਉਸੇ ਕਰਕੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਤੇ ਫਿਰ ਉਸ ਤੋਂ ਬਾਅਦ ਇੱਕ ਲੰਬਾ ਜਿਹੜਾ ਸੰਘਰਸ਼ ਆਪਾਂ ਕਹਿ ਸਕਦੇ ਹਾਂ ਕਿ ਇੱਕ ਲਕੀਰ ਜਿਹੜੀ ਹੈ ਉਹ ਖਿੱਚੀ ਜਾਂਦੀ ਹੈ, ਲਕੀਰ ਦੇ ਕਿਹੜੇ ਬੰਨੇ ਹੋ ਤੁਸੀਂ ਇਹ ਡਿਸਾਈਡ ਕਰਨਾ ਜਿਹੜਾ ਸਿੱਖ ਕੌਮ ਨੇ ਜਿਹੜਾ ਹੈ ਉਹ ਚੀਜ਼ਾਂ ਡਿਸਾਈਡ ਕਰਨੀਆਂ ਨੇ। ਔਰ ਅੱਜ ਉਹਨਾਂ ਦਾ ਵੀ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਕੀ ਆਪਾਂ ਜੀਵਨ ਤੋਂ ਸੇਧ ਲੈਣੀ ਹੈ ਆਪਾਂ ਹੀ ਦੇਖਣਾ। ਉਹਨਾਂ ਦਾ ਮੈਸੇਜ ਤੇ ਸੁਨੇਹਾ ਤੇ ਇਹੀ ਸੀਗਾ ਕਿ ਅਨੰਦਪੁਰ ਸਾਹਿਬ ਵਾਪਸੀ ਹੋਵੇ। ਜਿਹੜੇ ਵੀ ਸਾਡੇ ਆਪਾਂ ਕਹਿ ਲਈਏ ਕਿ ਨੌਜਵਾਨ ਜਿਨ੍ਹਾਂ ਦੇ ਦਿਲ ਦੇ ਅੰਦਰ ਸੰਤ ਜਰਨੈਲ ਸਿੰਘ ਲਈ ਦਰਦ ਹੈਗਾ ਹੈ, ਉਹ ਦੁਬਾਰਾ ਜਿਹੜਾ ਹੈਗਾ ਹੈ ਅੰਮ੍ਰਿਤਧਾਰੀ ਹੋਣ, ਖੰਡੇ ਬਾਟੇ ਦੀ ਪੌਲ ਲੈਣ ਤੇ ਆਪਣੀ ਜਿਹੜੀ ਕੌਮੀਅਤ ਹੈ ਉਹਦੇ ਬਾਰੇ ਜਾਗਰੂਕ ਹੋਣ।
ਤੁਸੀਂ ਇੱਥੇ ਗੱਲ ਕੀਤੀ ਕਿ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਿਰ ਤਿਆਰ ਕਰ ਰਹੇ ਸੀ।
ਹੂੰ ਹੂੰ
ਭਾਵੇਂ ਮੁਗਲ ਕਾਲ ਰਿਹਾ ਹੋਏ, ਉਸ ਵੇਲੇ ਦੀ ਹਕੂਮਤ ਨੇ ਅੱਤ ਤੋਂ ਵੱਧ ਕਰਨ ਦੀ ਹਮੇਸ਼ਾ ਕੋਸ਼ਿਸ਼ ਕੀਤੀ।
ਜੀ।
ਅੰਗਰੇਜ਼ਾਂ ਦਾ ਸਮਾਂ ਰਿਹਾ ਹੋਏ, ਉਹਨਾਂ ਨੇ ਵੀ ਉਸ ਤਰੀਕੇ ਦੇ ਨਾਲ ਕੀਤਾ, ਜਾਂ ਅੱਜ ਆਜ਼ਾਦ ਭਾਰਤ ਦੀਆਂ ਵੱਖ-ਵੱਖ ਸਰਕਾਰਾਂ ਅਸੀਂ ਵੇਖਦੇ ਹਾਂ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਤੋਂ ਬਾਅਦ ਅੱਜ ਦਾ ਜਿਹੜਾ ਸਮਾਂ ਅਸੀਂ ਵੇਖਦੇ ਹਾਂ, ਅੱਜ ਉਹ ਸਿਰ ਤਿਆਰ ਹੋਣੇ ਬੇਹੱਦ ਜ਼ਰੂਰੀ ਨੇ।
ਹੂੰ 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 ਜੀ ਜੀ।
ਜੇਕਰ ਉਹਨਾਂ ਦੀ ਘਾਟ ਹੈ ਤਾਂ ਕਿੱਥੇ ਘਾਟ ਹੈ, ਉਹ ਸਿਰ ਤਿਆਰ ਕਿਉਂ ਨਹੀਂ ਹੋ ਪਾ ਰਹੇ, ਹੋ ਰਹੇ ਨੇ ਤਾਂ ਕਿੱਥੇ ਹੋ ਰਹੇ ਨੇ, ਇਸ ਬਾਰੇ ਜੇਕਰ ਗੱਲ ਕਰੀਏ।
ਉਹਦੇ 'ਚ ਨਾ ਸਰਦਾਰ ਅਮਰਪ੍ਰੀਤ ਸਿੰਘ ਜੀ, ਆਪਾਂ ਇਹ ਦੇਖ ਸਕਦੇ ਹਾਂ ਕਿ ਜਿਹੜੀਆਂ ਸੰਸਥਾਵਾਂ ਨੇ, ਜਿੱਥੇ ਆਪਾਂ ਕਹਿ ਸਕਦੇ ਹਾਂ ਨਾ ਕਿ ਜੇ ਉਹਨਾਂ ਨੇ ਸਿਰਫ ਉੱਥੇ ਗੱਲ ਛੱਡ ਨਹੀਂ ਦਿੱਤੀ ਸੀ, Gurdwara are state within a state, ਉਹਨਾਂ ਨੇ ਆਪਣਾ ਗਲਬਾ ਪਾਇਆ। ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਸਿੱਖ ਗੁਰਧਾਮਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਿੱਖ ਸੰਸਥਾਵਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹ ਬਕਾਇਦਾ ਜਿਹੜਾ ਮਾਨਸਿਕ ਪੱਧਰ ਤੇ 1984 ਤੋਂ ਬਾਅਦ ਦੇ ਵਿੱਚ ਵੀ ਹੋਇਆ। ਤੇ ਕਿਤੇ ਨਾ ਕਿਤੇ ਜਿਹੜਾ ਹੈ ਸਾਨੂੰ ਲੱਗ ਰਿਹਾ ਹੋਏਗਾ ਕਿ ਸਾਡੇ ਸਾਹਮਣੇ ਪ੍ਰਚਾਰ ਹੋ ਰਿਹਾ ਹੈ, ਬਹੁਤ ਵੱਡੀ ਪੱਧਰ ਤੇ ਹੋ ਰਿਹਾ ਹੈ। ਜੇ ਹੋ ਰਿਹਾ ਫਿਰ ਉਹਦੀ ਆਊਟਪੁੱਟ ਕਿਉਂ ਨਹੀਂ ਆ ਰਹੀ? ਫਿਰ ਕਿਉਂ ਆਪਾਂ ਦੇਖ ਸਕਦੇ ਹਾਂ ਕਿ ਸਮਾਗਮ ਤੇ ਪਹਿਲਾਂ ਨਾਲੋਂ ਕਿਤੇ ਜ਼ਿਆਦਾ, ਜੇ ਤੁਸੀਂ ਅੱਜ ਤੋਂ ਲੈ ਲਓ ਕਿ 20 ਸਾਲ ਪਹਿਲਾਂ ਨਾਲੋਂ ਤੇ ਬਹੁਤ ਜ਼ਿਆਦਾ ਸਮਾਗਮ ਵੱਡੀ ਪੱਧਰ ਤੇ ਹੋ ਰਿਹਾ, ਕੀਰਤਨ ਦਰਬਾਰ ਵੀ ਹੋ ਰਿਹਾ, ਸਾਰਾ ਕੁਝ ਹੋ ਰਿਹਾ ਹੈਗਾ।
ਜੀ
ਫਿਰ ਇਹ ਸਵਾਲ ਇਹ ਇੱਕ ਆਤਮ ਚੀਨਣ ਜਾਂ ਪੜਚੋਲ ਮੰਗਦਾ ਹੈਗਾ, ਫਿਰ ਕਿਉਂ ਜਿਹੜਾ ਹੈਗਾ ਕਿ ਕ੍ਰਿਸਚੀਅਨਿਟੀ ਦੇ ਵਿੱਚ ਜਾਂ ਹੋਰ ਧਰਮਾਂ ਦੇ ਵਿੱਚ ਜਿਹੜੀ ਕਨਵਰਜ਼ਨ ਪੰਜਾਬ ਦੇ ਵਿੱਚ ਹੋ ਰਹੀ ਆ, ਹੁਣ ਤਾਂ ਰਿਪੋਰਟ ਸਾਹਮਣੇ ਆ ਰਹੀਆਂ ਨੇ ਨਾ। ਉਹ ਦੂਜੇ ਬੰਨੇ ਸਾਰੇ ਆਪਾਂ ਕਹਿ ਲਈਏ ਕਿ ਜਿੰਨੇ ਵੀ ਹੈਗੇ ਆ, ਜੇ ਆਪਾਂ ਕਹਿ ਲਈਏ ਕਿ ਸਾਧ ਕਹਿ ਲਈਏ ਜਾਂ ਬਾਬੇ ਵੀ ਕਹਿ ਲਈਏ, ਉਹ ਆਪਣੇ ਪੱਧਰ ਤੇ ਕਹਿ ਰਹੇ ਆ ਕਿ ਬੜਾ ਜੋਰਾਂ ਸ਼ੋਰਾਂ ਤੇ ਪ੍ਰਚਾਰ ਹੋ ਰਿਹਾ ਹੈ, ਅਸੀਂ ਵੀ ਇਹ ਕਰ ਰਹੇ ਹੈਗੇ ਆ। ਪਰ ਫੇਰ ਕਿਉਂ ਕਾਰਨ ਹੈਗਾ ਕਿ ਇੰਨੇ ਵੱਡੇ ਪੱਧਰ ਤੇ ਉਹ ਕੰਮ ਚੱਲ ਰਿਹਾ ਹੈ? ਕਿਉਂ ਕਾਰਨ ਹੈਗਾ ਕਿ ਇੰਨੇ ਵੱਡੇ ਪੱਧਰ ਤੇ ਨਸ਼ਿਆਂ ਦੇ ਵੱਲ ਜਿਹੜਾ ਹੈ ਨੌਜਵਾਨੀ ਜਾ ਰਹੀ ਹੈ? ਫਿਰ ਉਹਨਾਂ ਨੂੰ ਜੇ ਕੋਈ ਹਾਕ ਮਾਰਦਾ ਹੈ, ਜਦੋਂ ਉਹਨਾਂ ਨੂੰ ਕੋਈ ਕੌਮੀਅਤ ਦੇ ਨਾਮ ਤੇ ਹਾਕ ਮਾਰੇਗਾ, ਆਪਾਂ ਦੇਖਿਆ ਨਹੀਂ ਹੈ ਕਿ 8-10 ਮਹੀਨੇ ਦੇ ਵਿੱਚ ਅੰਮ੍ਰਿਤ ਸੰਚਾਰ ਦੀ ਲਹਿਰ ਚਾਹੇ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਵੱਲੋਂ ਜਿਹੜੀ ਚਲਾਈ ਗਈ ਹੋਵੇ ਜਾਂ ਉਸੇ ਦੀਪ ਸਿੱਧੂ ਦੀ ਸੋਚ ਦੇ ਉੱਤੇ ਜਦੋਂ ਅੱਗੇ ਚੱਲਦੇ ਹਾਂ, ਤੇ ਫਿਰ ਉਸ ਤੋਂ ਬਾਅਦ ਨੌਜਵਾਨ ਕਿਉਂ ਇਕੱਲੇ ਨੌਜਵਾਨ ਉਦੋਂ ਖਿੱਚੇ ਆਏ?
ਜੀ
ਕਿਉਂਕਿ ਉਹਨਾਂ ਨੂੰ ਲੱਗਿਆ ਕਿ ਸਾਡੀ ਜਿਹੜੀ ਕਿਤੇ ਨਾ ਕਿਤੇ ਅੰਦਰ ਜਿਹੜੀ ਕੌਮੀਅਤ ਲੁਕੀ ਪਈ ਹੈ, ਉਹ ਜਜ਼ਬਾ ਉਹਨਾਂ ਨੂੰ ਲੱਗਿਆ ਕਿ ਹਾਂਜੀ ਇਹ ਜਿਹੜਾ ਹੈਗਾ ਕਿਤੇ ਨਾ ਕਿਤੇ ਇਹ ਚੀਜ਼ ਸਾਨੂੰ ਖਿੱਚਦੀ ਹੈਗੀ ਹੈ। ਤੇ ਉਹ ਜਦੋਂ ਖਿੱਚ ਨਹੀਂ ਜਦ ਤੱਕ ਅੰਦਰਲੀ ਪਏਗੀ, ਜਦੋਂ ਤੱਕ ਤੁਹਾਨੂੰ ਕੋਈ ਆਵਾਜ਼ ਮਾਰ ਕੇ ਤੁਹਾਨੂੰ ਕੋਈ ਕਹੇਗਾ ਨਹੀਂ, ਕੋਈ ਤੁਹਾਡਾ ਹਮ ਉਮਰ ਨਹੀਂ ਹੋਵੇਗਾ, ਤੇ ਉਸੇ ਤਰੀਕੇ ਦੇ ਨਾਲ ਪੁਰਾਣੇ ਹੀ ਤਰੀਕੇ ਦੇ ਨਾਲ ਆਪਾਂ ਕਰਦੇ ਰਵਾਂਗੇ ਤੇ ਉਹ ਇੰਨੀ ਆਊਟਪੁੱਟ ਨਹੀਂ ਆਏਗੀ। ਇਹ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਇੱਕ ਡਿਸਕਸ਼ਨ ਭਾਲਦੀਆਂ ਨੇ, ਜਿਹੜੀਆਂ ਇੱਕ ਪੜਚੋਲ ਭਾਲਦੀਆਂ ਨੇ, ਔਰ ਸਾਡੇ ਵਿਦਵਾਨਾਂ ਨੂੰ ਇਸ ਦੇ ਉੱਤੇ ਜਿਹੜਾ ਹੈ ਕਿਤੇ ਨਾ ਕਿਤੇ ਧਿਆਨ ਦੇਣਾ ਚਾਹੀਦਾ ਹੈ ਕਿ ਕਿਵੇਂ ਅਸੀਂ ਜਿਹੜਾ ਹੈਗਾ ਉਹ ਪ੍ਰਚਾਰ ਦਾ ਮੂੰਹ ਮੋੜੀਏ, ਕਿਵੇਂ ਨੌਜਵਾਨੀ ਜਿਹੜੀ ਹੈਗੀ ਆ ਉਹਨਾਂ ਦੇ ਹਿਰਦਿਆਂ ਨੂੰ ਟੱਚ ਕਰੀਏ ਕਿ ਤਾਂ ਕਿ ਉਹਨਾਂ ਦੇ ਅੰਦਰੋਂ ਆਪ ਹਲੂਣਾ ਉੱਠੇ। ਕਿਉਂ ਇਸ ਤਰ੍ਹਾਂ ਦਾ ਕਿਉਂ ਸੀਗਾ ਕਿ ਸੰਤ ਜਰਨੈਲ ਸਿੰਘ ਜੀ ਜੋ ਉਹ ਕਹਿੰਦੇ ਹੁੰਦੇ ਸਨ ਤੇ ਨੌਜਵਾਨ ਜਿਹੜੇ ਹੈਗੇ ਆ ਇੱਕਦਮ ਆਪਾਂ ਕਹਿ ਸਕਦੇ ਹਾਂ ਕਿ ਤਿਆਰ ਹੋ ਜਾਂਦੇ ਸੀ, ਸ਼ਹਾਦਤਾਂ ਦੇਣ ਲਈ ਤਿਆਰ ਹੋ ਜਾਂਦੇ ਸੀ। ਇਸ ਤਰ੍ਹਾਂ ਦਾ ਕੀ ਸੀਗਾ? ਉਹ ਸਾਨੂੰ ਜਿਹੜਾ ਹੈ ਆਪਣੇ ਅੰਦਰ ਖੋਜਣ ਦੀ ਲੋੜ ਹੈਗੀ ਹੈ। ਜੇ ਅਸੀਂ ਆਪ ਹੀ ਜੋ ਉਹਨਾਂ ਦੇ ਵੱਲੋਂ ਜਾਲ ਫੈਲਾਇਆ ਗਿਆ ਹੈ ਜਾਂ ਸੁੱਟਿਆ ਗਿਆ ਹੈ, ਉਸ ਦੇ ਵਿੱਚ ਜੇ ਅਸੀਂ ਆਪ ਹੀ ਵਿਲੀਨ ਹੋ ਕੇ ਜਿਸ ਵਿਪਰਨ ਕੀ ਰੀਤ ਤੋਂ ਸਾਨੂੰ ਗੁਰੂ ਸਾਹਿਬ ਨੇ ਮਨ੍ਹਾ ਕੀਤਾ ਹੋਇਆ ਹੈ, ਜਿਹੜੇ ਕਰਮਕਾਂਡਾਂ ਤੋਂ ਮਨ੍ਹਾ ਕੀਤਾ ਗਿਆ ਹੈ, ਜੋ ਲਕੀਰ ਦਸਵੇਂ ਪਾਤਸ਼ਾਹ ਨੇ ਖਾਲਸੇ ਦੀ ਸਿਰਜਣਾ ਤੇ ਖਿੱਚ ਦਿੱਤੀ, ਜੇ ਅਸੀਂ ਉਹ ਲਕੀਰ ਟੱਪ ਕੇ ਦੂਜਿਆਂ ਦੇ ਵੱਲੇ ਜਾ ਕੇ ਉਹਨਾਂ ਦੇ ਹੀ ਕਰਮਕਾਂਡ ਕਰਨੇ ਨੇ, ਸਾਡੇ ਮੁਖੀਆਂ ਨੇ ਉਹਨਾਂ ਦੇ ਕਰਮਕਾਂਡ ਕਰਨੇ ਨੇ, ਤੇ ਫਿਰ ਆਪਾਂ ਕਿੱਥੇ ਸੋਚ ਸਕਦੇ ਹਾਂ ਕਿ ਪ੍ਰਚਾਰ ਉਹੋ ਜਿਹਾ ਹੋ ਜਾਏਗਾ।
ਬਿਲਕੁਲ ਜੀ। ਜਿਸ ਵੇਲੇ ਅਸੀਂ ਗੱਲ ਕਰਦੇ ਹਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਿਆਂ ਦੀ, ਉਹ ਸ਼ਖਸੀਅਤ ਅਜਿਹੀ ਸੀਗੇ ਜਿਹਨਾਂ ਦੇ ਸਿਧਾਂਤ ਦੇ ਉੱਤੇ ਅੱਜ ਜੇਕਰ ਨੌਜਵਾਨ ਤੁਰਨਾ ਚਾਹਣ, ਉਹਨਾਂ ਨੂੰ ਸਮਝਣਾ ਚਾਹਣ, ਉਹਨਾਂ ਦੀ ਸ਼ਖਸੀਅਤ ਬਾਰੇ ਹੋਰ ਡੂੰਘਾਈ ਦੇ ਨਾਲ ਜਾਣਨਾ ਚਾਹਣ, ਸਾਡੇ ਕੋਲ ਕਈ ਸਰੋਤ ਮੌਜੂਦ ਹੋਣਗੇ। ਲੇਕਿਨ ਸਿਰਫ ਅਸੀਂ ਉਹਨਾਂ ਨੂੰ ਪੜ੍ਹਨ ਤੱਕ ਸੀਮਤ ਨਾ ਰਹਿ ਜਾਈਏ, ਉਹਨਾਂ ਦੇ ਸੋਚ ਦੇ ਉੱਤੇ ਡਟ ਕੇ ਪਹਿਰਾ ਵੀ ਦਈਏ। ਤਾਂ ਉਸ ਰਾਜ ਦੀ ਗੱਲ ਕਰੀਏ, ਉਹਨਾਂ ਸਿਧਾਂਤਾਂ ਦੀ ਗੱਲ ਕਰੀਏ ਜਿਹੜੇ ਸਿਧਾਂਤ ਇਹ ਕਹਿੰਦੇ ਨੇ ਕਿ ਹਾਂ, ਜੇਕਰ ਹਾਕਮ ਗਲਤ ਹੈ ਤੇ ਉਸ ਹਾਕਮ ਨੂੰ ਗਲਤ ਕਹਿਣ ਦੀ ਅਸੀਂ ਜੁਰਤ ਕਰੀਏ। ਅੱਜ ਦਾ ਸਮਾਂ ਇਹ ਨਹੀਂ ਰਹਿ ਗਿਆ ਕਿ ਅਸੀਂ ਜਿਸ ਦੁਸ਼ਟ ਹਾਕਮ ਦੇ ਖਿਲਾਫ ਆਪਣੀ ਇੱਕ ਬੁਲੰਦ ਆਵਾਜ਼ ਖੜੀ ਕਰਾਂਗੇ ਤੇ ਨਾਲ ਦੇ ਨਾਲ ਉਸੇ ਹਾਕਮ ਦੇ ਨਾਲ ਅਸੀਂ ਆਪਣੀ ਯਾਰੀ ਵੀ ਬਣਾ ਕੇ ਰੱਖੀਏ। ਸਾਨੂੰ ਚੁਣਨਾ ਪਵੇਗਾ ਕਿ ਅਸੀਂ ਕਿਸ ਰਾਹ ਦੇ ਉੱਤੇ ਤੁਰਨਾ।